ਇੱਕ ਮਾਂ ਆਪਣੇ ਬੱਚਿਆਂ ਲਈ ਕੀ ਕੁਝ ਨਹੀਂ ਕਰਦੀ, ਪਰ ਇਹ ਕਹਾਣੀ ਹੈ ਇੱਕ ਐਸੀ ਮਾਂ ਦੀ ਜੋ ਆਪਣੀ ਕੁੜੀ ਨੂੰ ਇੱਕ ਅਜੀਬ ਜਿਹੀ ਦਵਾਈ ਖਵਾਉਂਦੀ ਸੀ। ਆਖਰ ਕੀ ਹੈ ਇਸ ਗੋਲੀ ਦਾ ਰਾਜ਼? ਫਿਲਮ ਦੀ ਸ਼ੁਰੂਆਤ ਹੁੰਦੀ ਹੈ ਇੱਕ ਹਸਪੀਟਲ ਵਿੱਚ ਚੱਲ ਰਹੇ ਆਪਰੇਸ਼ਨ ਤੋਂ, ਜਿੱਥੇ ਡਾਕਟਰ ਸਮੇਂ ਤੋਂ ਪਹਿਲਾਂ ਜਨਮੇ ਇੱਕ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਕੁਝ ਦੇਰ ਬਾਅਦ ਬੱਚੇ ਦੀ ਮਾਂ ਡਾਇਨਾ ਸ਼ਰਮਨ ਨੂੰ ਬੱਚੇ ਦੀ ਹਾਲਤ ਦੇਖਣ ਲਈ ਲਿਆਇਆ ਜਾਂਦਾ ਹੈ। ਉਹ ਜਾਣਨਾ ਚਾਹੁੰਦੀ ਸੀ ਕਿ ਉਸ ਦਾ ਬੱਚਾ ਠੀਕ ਹੋ ਜਾਵੇਗਾ ਜਾਂ ਨਹੀਂ। ਫਿਲਮ ਦਾ ਸੀਨ ਬਦਲਦਾ ਹੈ ਤੇ ਇੱਕ ਕਲੋਈ ਨਾਮ ਦੀ ਕੁੜੀ ਦਿਖਾਈ ਜਾਂਦੀ ਹੈ। ਉਸ ਨੂੰ ਅਸਥਮਾ, ਡਾਇਬੀਟੀਜ਼, ਪੈਰਾਲਾਈਸਿਸ ਦੇ ਨਾਲ-ਨਾਲ ਪੰਜ ਹੋਰ ਗੰਭੀਰ ਬਿਮਾਰੀਆਂ ਵੀ ਸਨ। ਹਰ ਰੋਜ਼ ਬਹੁਤ ਸਾਰੀਆਂ ਦਵਾਈਆਂ ਲੈਣਾ ਤੇ ਹਰ ਰੋਜ਼ ਆਪਣਾ ਸ਼ੂਗਰ ਦਾ ਟੈਸਟ ਕਰਨਾ ਉਸ ਦਾ ਰੋਜ਼ ਦਾ ਕੰਮ ਸੀ। ਕਲੋਈ ਇੱਕ ਬਹੁਤ ਹੀ ਹੁਸ਼ਿਆਰ ਕੁੜੀ ਹੈ ਤੇ ਆਪਣੇ ਸ਼ਹਿਰ ਦੀ ਸਭ ਤੋਂ ਵਧੀਆ ਯੂਨੀਵਰਸਿਟੀ ਤੋਂ ਆਪਣੀ ਪੜ੍ਹਾਈ ਪੂਰੀ ਕਰਨਾ ਚਾਹੁੰਦੀ ਹੈ। ਉਸਨੇ ਯੂਨੀਵਰਸਿਟੀ 'ਚ ਦਾਖਲੇ ਲਈ ਫਾਰਮ ਵੀ ਭਰ ਦਿੱਤਾ ਸੀ। ਜਦੋਂ ਵੀ ਘਰ 'ਚ ਕੋਈ ਡਾਕੀਆ ਆਉਂਦਾ ਸੀ ਤਾਂ ਉਹ ਬਹੁਤ ਖੁਸ਼ ਹੋ ਜਾਂਦੀ ਸੀ, ਇਹ ਸੋਚ ਕੇ ਕਿ ਸ਼ਾਇਦ ਚਿੱਠੀ ਯੂਨੀਵਰਸਿਟੀ ਵੱਲੋਂ ਆਈ ਹੋਵੇਗੀ, ਪਰ ਅਫਸੋਸ ਉਸ ਨੂੰ ਹਰ ਵਾਰ ਨਿਰਾਸ਼ ਹੋਣਾ ਪੈਂਦਾ ਸੀ। ਕਲੋਈ ਨੂੰ ਪੜ੍ਹਨਾ, ਲਿਖਣਾ ਤੇ ਨਵੇਂ-ਨਵੇਂ ਆਵਿਸ਼ਕਾਰ ਕਰਨਾ ਬਹੁਤ ਹੀ ਪਸੰਦ ਸੀ। ਉਹ ਇੰਟਰਨੈਟ ਤੇ ਸਿੱਖ ਕੇ ਬਹੁਤ ਹੀ ਅਨੋਖੀਆਂ ਤੇ ਨਵੀਆਂ-ਨਵੀਆਂ ਚੀਜ਼ਾਂ ਬਣਾਇਆ ਕਰਦੀ ਸੀ। ਇੱਕ ਦਿਨ ਜਦੋਂ ਉਹ ਪੜ੍ਹ ਰਹੀ ਸੀ ਤਾਂ ਉਸ ਨੂੰ ਇੱਕ ਗੱਡੀ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੂੰ ਲੱਗਿਆ ਕਿ ਸ਼ਾਇਦ ਇਹ ਚਿੱਠੀਆਂ ਵਾਲੀ ਗੱਡੀ ਹੈ, ਪਰ ਜਦੋਂ ਉਸਨੇ ਖਿੜਕੀ 'ਚੋਂ ਬਾਹਰ ਦੇਖਿਆ ਤਾਂ ਉਸ ਨੂੰ ਪਤਾ ਚੱਲਿਆ ਕਿ ਇਹ ਤਾਂ ਉਸ ਦੀ ਮਾਂ ਹੈ, ਜੋ ਕਿ ਮਾਰਕੀਟ ਵਿੱਚੋਂ ਸਮਾਨ ਲੈ ਕੇ ਘਰ ਵਾਪਸ ਆਈ ਹੈ। ਉਸ ਦੀ ਮਾਂ ਫੋਨ ਤੇ ਕਿਸੇ ਨਾਲ ਗੱਲ ਕਰ ਰਹੀ ਸੀ। ਇਸ ਦੌਰਾਨ ਉਸਨੇ ਲਿਫਾਫਾ ਖੋਲ੍ਹਿਆ ਤੇ ਉਸ ਵਿੱਚੋਂ ਚਾਕਲੇਟਾਂ ਕੱਢ ਲਈਆਂ, ਪਰ ਨਾਲ ਹੀ ਉਸ ਦੀ ਨਜ਼ਰ ਇੱਕ ਹਰੇ ਰੰਗ ਦੀ ਦਵਾਈ ਦੀ ਸ਼ੀਸ਼ੀ ਤੇ ਗਈ, ਜਿਸ ਉੱਪਰ ਡਾਇਨਾ ਸ਼ਰਮਨ ਯਾਨੀ ਕਿ ਉਸ ਦੀ ਮਾਂ ਦਾ ਨਾਮ ਲਿਖਿਆ ਹੋਇਆ ਸੀ। ਪਰ ਕਲੋਈ ਦੇ ਅਨੁਸਾਰ ਉਸ ਦੀ ਮਾਂ ਨੂੰ ਕੋਈ ਵੀ ਬਿਮਾਰੀ ਨਹੀਂ ਸੀ, ਪਰ ਫਿਰ ਵੀ ਉਹ ਸੋਚਦੀ ਹੈ ਕਿ ਇਹ ਦਵਾਈ ਆਖਿਰ ਹੈ ਕਿਸ ਚੀਜ਼ ਦੀ। ਰਾਤ ਨੂੰ ਸੌਣ ਤੋਂ ਪਹਿਲਾਂ ਕਲੋਈ ਦੀ ਮਾਂ ਉਸ ਨੂੰ ਕੁਝ ਦਵਾਈਆਂ ਖਵਾਇਆ ਕਰਦੀ ਸੀ। ਜਦੋਂ ਕਲੋਈ ਦਵਾਈ ਖਾਣ ਲੱਗੀ ਤਾਂ ਉਸਨੇ ਇਹ ਪਹਿਚਾਣ ਲਿਆ ਕਿ ਇਹ ਉਹੀ ਹਰਾ capsule ਹੈ ਜੋ ਉਸਨੇ ਅੱਜ ਸਵੇਰੇ ਲਿਫਾਫੇ ਵਿੱਚ ਦੇਖਿਆ ਸੀ। ਕਲੋਈ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਇਹ capsule ਕਿਸ ਦਾ ਹੈ, ਪਰ ਕਲੋਈ ਦੀ ਮਾਂ ਨੇ ਉਸ ਨੂੰ ਕਿਹਾ ਕਿ ਇਹ ਦਵਾਈ ਕਲੋਈ ਦੀ ਹੀ ਹੈ ਅਤੇ ਦਵਾਈ ਵੇਚਣ ਵਾਲੇ ਦੁਕਾਨਦਾਰ ਸ਼ੀਸ਼ੀ ਉੱਪਰ ਖਰੀਦਣ ਵਾਲੇ ਦਾ ਨਾਮ ਲਿਖ ਦਿੰਦੇ ਹਨ। ਕਲੋਈ ਨੂੰ ਇਸ ਗੱਲ ਤੇ ਯਕੀਨ ਨਹੀਂ ਆਇਆ, ਪਰ ਆਪਣੀ ਮਾਂ ਤੇ ਭਰੋਸਾ ਕਰਕੇ ਉਸਨੇ ਦਵਾਈ ਖਾ ਲਈ ਅਤੇ ਸੌਂ ਗਈ। ਅਗਲੇ ਦਿਨ ਕਲੋਈ ਨੂੰ ਸ਼ੱਕ ਹੋਇਆ ਤੇ ਉਸਨੇ ਦਵਾਈ ਦੀ ਡੱਬੀ ਦੇਖਣੀ ਚਾਹੀ ਤੇ ਦਵਾਈ ਦਾ ਨਾਮ ਪੜ੍ਹਿਆ। ਉਹ ਦੇਖ ਕੇ ਹੈਰਾਨ ਰਹਿ ਗਈ ਕਿ ਜਿਸ ਡੱਬੀ ਤੇ ਉਸਦੀ ਮਾਂ ਦਾ ਨਾਮ ਲਿਖਿਆ ਸੀ, ਹੁਣ ਉਸੇ ਡੱਬੀ ਉੱਤੇ ਕਲੋਈ ਦਾ ਨਾਮ ਲਿਖਿਆ ਹੋਇਆ ਹੈ। ਪਰ ਜਦੋਂ ਉਸਨੇ ਸਟਿੱਕਰ ਉਤਾਰਿਆ ਤਾਂ ਨੀਚੇ ਉਸਦੀ ਮਾਂ ਦਾ ਹੀ ਨਾਮ ਲਿਖਿਆ ਹੋਇਆ ਸੀ। ਰਾਤ ਹੋਣ ਤੋਂ ਪਹਿਲਾਂ ਉਹੀ ਤਾਂ ਸਾਰੀਆਂ ਦਵਾਈਆਂ ਕਲੋਈ ਦੀ ਮਾਂ ਨੇ ਉਸਨੂੰ ਫਿਰ ਤੋਂ ਦਿੱਤੀਆਂ, ਪਰ ਇਸ ਵਾਰ ਕਲੋਈ ਨੇ ਉਹ ਹਰੀ ਦਵਾਈ ਖਾਧੀ ਨਹੀਂ, ਸਗੋਂ ਜਾਂਚ ਲਈ ਆਪਣੇ ਕੋਲ ਰੱਖ ਲਈ। ਆਪਣੀ ਮਾਂ ਦੇ ਸੌਣ ਤੋਂ ਬਾਅਦ ਕਲੋਈ ਨੀਚੇ ਗਈ ਤੇ ਕੰਪਿਊਟਰ ਵਿੱਚ ਇੰਟਰਨੈਟ ਤੇ ਦਵਾਈ ਬਾਰੇ ਜਾਣਕਾਰੀ ਲੱਭਣ ਲੱਗੀ, ਪਰ ਉਸ ਨੂੰ ਕੁਝ ਪਤਾ ਨਹੀਂ ਚੱਲਿਆ ਕਿਉਂਕਿ ਇੰਟਰਨੈਟ ਵਿੱਚ ਖਰਾਬੀ ਆ ਗਈ ਸੀ। ਕੰਪਿਊਟਰ ਚਲਾਉਂਦੇ ਸਮੇਂ ਉਸ ਨੂੰ ਇਹ ਅਹਿਸਾਸ ਹੀ ਨਹੀਂ ਹੋਇਆ ਕਿ ਕਮਰੇ ਦੇ ਕੋਨੇ ਵਿੱਚ ਕੋਈ ਉਸ ਨੂੰ ਦੇਖ ਰਿਹਾ ਸੀ। ਅਗਲੇ ਦਿਨ ਕਲੋਈ ਅਤੇ ਉਸ ਦੀ ਮਾਂ ਫਿਲਮ ਦੇਖਣ ਲਈ ਸਿਨੇਮੇ ਜਾਂਦੇ ਹਨ। ਸਿਨੇਮੇ ਵਿੱਚ ਫਿਲਮ ਦੇਖਣ ਦੇ ਸਮੇਂ ਕਲੋਈ ਆਪਣੀ ਮਾਂ ਨੂੰ ਟਾਇਲਟ ਦਾ ਬਹਾਨਾ ਲਗਾਉਂਦੀ ਹੈ ਅਤੇ ਨਾਲ ਦੀ ਦਵਾਈਆਂ ਦੀ ਦੁਕਾਨ ਤੇ ਦਵਾਈ ਦੀ ਜਾਂਚ ਕਰਨ ਲਈ ਚਲੀ ਜਾਂਦੀ ਹੈ। ਉਹ ਕੈਮਿਸਟ ਤੋਂ ਆਪਣੀ ਮਾਂ ਦੁਆਰਾ ਦਿੱਤੀ ਹੋਈ ਦਵਾਈ ਬਾਰੇ ਪੁੱਛਦੀ ਹੈ। ਉਸ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਦਵਾਈ ਕੁੱਤਿਆਂ ਦੀ ਹੈ ਤੇ ਜੇਕਰ ਇਨਸਾਨ ਇਸ ਨੂੰ ਖਾਵੇਗਾ ਤਾਂ ਉਸਦੇ ਅੰਗ ਪੈਰ ਕੰਮ ਕਰਨੇ ਬੰਦ ਕਰ ਦੇਣਗੇ ਅਤੇ ਉਸ ਨੂੰ ਲਕਵਾ ਮਾਰ ਜਾਵੇਗਾ। ਡਾਇਨਾ ਭੱਜਦੀ ਹੋਈ ਦੁਕਾਨ ਵਿੱਚ ਆਉਂਦੀ ਹੈ ਤੇ ਕਲੋਈ ਨੂੰ ਬੇਹੋਸ਼ੀ ਦਾ ਇੰਜੈਕਸ਼ਨ ਦੇ ਦਿੰਦੀ ਹੈ। ਕਲੋਈ ਦੀ ਮਾਂ ਡਾਇਨਾ ਉਸ ਨੂੰ ਘਰ ਲੈ ਆਉਂਦੀ ਹੈ ਅਤੇ ਆਪ ਲਕਵੇ ਦੀ ਕੋਈ ਦੂਸਰੀ ਦਵਾਈ ਲੈਣ ਲਈ ਬਾਜ਼ਾਰ ਚਲੀ ਜਾਂਦੀ ਹੈ। ਹੋਸ਼ ਆਉਣ ਤੋਂ ਬਾਅਦ ਕਲੋਈ ਨੂੰ ਪਤਾ ਚੱਲਦਾ ਹੈ ਕਿ ਉਸ ਦੀ ਮਾਂ ਨੇ ਉਸ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਹੈ। ਕਲੋਈ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਦਰਵਾਜ਼ਾ ਨਹੀਂ ਖੁੱਲ੍ਹਿਆ। ਪਰ ਕਲੋਈ ਨੇ ਹਾਰ ਨਹੀਂ ਮੰਨੀ। ਕਲੋਈ ਨੂੰ ਵਿਗਿਆਨ ਦਾ ਇਸਤੇਮਾਲ ਕਰਕੇ ਸ਼ੀਸ਼ੇ ਨੂੰ ਤੋੜਨਾ ਆਉਂਦਾ ਸੀ। ਉਹ ਆਪਣੇ ਨਾਲ ਇੱਕ ਕੰਬਲ, ਹੀਟਰ ਤੇ ਮੂੰਹ ਵਿੱਚ ਪਾਣੀ ਲੈ ਕੇ ਖਿੜਕੀ ਵੱਲ ਨੂੰ ਚੱਲ ਪਈ। ਉਹ ਆਪਣੇ ਕਮਰੇ ਦੀ ਖਿੜਕੀ 'ਚੋਂ ਬੜੀ ਮੁਸ਼ਕਿਲ ਦੇ ਨਾਲ ਰੇਂਗਦੀ ਹੋਈ ਬਾਹਰ ਨਿਕਲੀ ਤੇ ਦੂਸਰੇ ਕਮਰੇ ਤੱਕ ਪਹੁੰਚੀ। ਹੀਟਰ ਦੀ ਗਰਮੀ ਤੇ ਪਾਣੀ ਦਾ ਇਸਤੇਮਾਲ ਕਰਕੇ ਉਸਨੇ ਖਿੜਕੀ ਦੇ ਕੱਚ ਨੂੰ ਤੋੜ ਲਿਆ ਤੇ ਕੰਬਲ ਦਾ ਇਸਤੇਮਾਲ ਕਰਕੇ ਉਹ ਖਿੜਕੀ ਵਿੱਚੋਂ ਕਮਰੇ ਦੇ ਅੰਦਰ ਕੰਬਲ ਦੇ ਉੱਪਰ ਡਿੱਗ ਪਈ, ਤਾਂ ਜੋ ਕੱਚ ਦੇ ਟੁਕੜੇ ਉਸ ਨੂੰ ਨੁਕਸਾਨ ਨਾ ਪਹੁੰਚਾਉਣ। ਕਲੋਈ ਇੰਨਾ ਜ਼ਿਆਦਾ ਸੰਘਰਸ਼ ਕਰਕੇ ਥੱਕ ਗਈ ਸੀ, ਉਸ ਨੂੰ ਸਾਹ ਨਹੀਂ ਸੀ ਆ ਰਿਹਾ ਤੇ ਉਹ ਆਪਣਾ ਅਸਥਮਾ ਵਾਲਾ ਪੰਪ ਵੀ ਆਪਣੇ ਕਮਰੇ ਵਿੱਚ ਭੁੱਲ ਗਈ ਸੀ। ਪਰ ਬੜੀ ਮੁਸ਼ਕਿਲ ਦੇ ਨਾਲ ਪੰਪ ਲੈਣ ਲਈ ਉਹ ਆਪਣੇ ਕਮਰੇ ਵਿੱਚ ਪਹੁੰਚੀ ਅਤੇ ਪੰਪ ਦੇ ਨਾਲ ਸਾਹ ਲੈਣ ਲੱਗੀ। ਹੁਣ ਉਹ ਆਪਣੀ ਵੀਲਚੇਅਰ ਲੈ ਕੇ ਥੱਲੇ ਜਾਣ ਲੱਗੀ, ਪਰ ਉਸ ਦੀ ਮਾਂ ਨੇ ਲਿਫਟ ਨੂੰ ਵੀ ਤੋੜ ਦਿੱਤਾ ਸੀ। ਉਸਨੇ ਆਪਣੀ ਵੀਲਚੇਅਰ ਨੂੰ ਪੌੜੀਆਂ ਤੋਂ ਥੱਲੇ ਸੁੱਟ ਦਿੱਤਾ ਤੇ ਆਪ ਵੀ ਰੇਂਗਦੀ ਹੋਈ ਪੌੜੀਆਂ ਤੋਂ ਥੱਲੇ ਡਿੱਗ ਪਈ। ਉਸਨੇ ਇਹ ਮਹਿਸੂਸ ਕੀਤਾ ਕਿ ਹੁਣ ਉਹ ਆਪਣੇ ਪੈਰ ਦਾ ਅੰਗੂਠਾ ਹਿਲਾ ਸਕਦੀ ਹੈ, ਕਿਉਂਕਿ ਉਸਨੇ ਆਪਣੀ ਮਾਂ ਦੁਆਰਾ ਦਿੱਤੀਆਂ ਜਾਣ ਵਾਲੀਆਂ ਦਵਾਈਆਂ ਖਾਣੀਆਂ ਬੰਦ ਕਰ ਦਿੱਤੀਆਂ ਸਨ। ਪਰ ਹੁਣ ਉਸਨੂੰ ਯਕੀਨ ਹੋ ਚੁੱਕਿਆ ਸੀ ਕਿ ਉਸਦੀ ਮਾਂ ਹੀ ਉਸਦੀ ਇਸ ਹਾਲਤ ਦੀ ਜ਼ਿੰਮੇਵਾਰ ਸੀ। ਕਲੋਈ ਆਪਣੀ ਵੀਲਚੇਅਰ ਤੇ ਬੈਠ ਕੇ ਬਾਹਰ ਨੂੰ ਨਿਕਲ ਗਈ ਅਤੇ ਸ਼ਹਿਰ ਵੱਲ ਜਾਣ ਲੱਗੀ, ਪਰ ਰਸਤੇ ਵਿੱਚ ਉਸਨੂੰ ਗੱਡੀ ਦੀ ਆਵਾਜ਼ ਆਈ। ਉਹ ਡਰ ਕੇ ਇੱਕ ਪੇੜ ਦੇ ਪਿੱਛੇ ਲੁਕ ਗਈ। ਪਰ ਜਦੋਂ ਕਲੋਈ ਨੂੰ ਪਤਾ ਲੱਗਿਆ ਕਿ ਇਹ ਗੱਡੀ ਡਾਕੀਏ ਦੀ ਹੈ, ਤਾਂ ਕਲੋਈ ਨੇ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਡਾਕੀਆ ਗੱਡੀ ਚੋਂ ਨਿਕਲ ਕੇ ਆਇਆ ਤੇ ਉਸਨੇ ਕਲੋਈ ਦਾ ਹਾਲ ਪੁੱਛਿਆ, ਪਰ ਕਲੋਈ ਨੇ ਸਿਰਫ ਇਹ ਕਿਹਾ ਕਿ ਮੇਰੀ ਮਦਦ ਕਰੋ। ਜਦੋਂ ਡਾਕੀਏ ਨੇ ਕਲੋਈ ਦੀ ਮਦਦ ਕਰਨੀ ਚਾਹੀ ਤਾਂ ਉਸਦੀ ਮਾਂ ਨੇ ਕਲੋਈ ਨੂੰ ਡਾਕੀਏ ਦੇ ਨਾਲ ਦੇਖ ਲਿਆ। ਡਾਇਨਾ ਡਾਕੀਏ ਦੇ ਕੋਲ ਆਈ ਤੇ ਘਬਰਾ ਕੇ ਪੁੱਛਣ ਲੱਗੀ ਕਿ ਉਸਦੀ ਕੁੜੀ ਨੂੰ ਕੀ ਹੋਇਆ ਹੈ ਤੇ ਉਹ ਆਪਣੀ ਕੁੜੀ ਨੂੰ ਘਰ ਲਿਜਾਣ ਦੀ ਜਿੱਦ ਕਰਨ ਲੱਗੀ। ਪਰ ਡਾਕੀਏ ਨੇ ਕਲੋਈ ਦੀ ਮਾਂ ਨੂੰ ਕਿਹਾ ਕਿ ਉਹ ਘਰ ਨਹੀਂ ਜਾਣਾ ਚਾਹੁੰਦੀ, ਉਹ ਪੁਲਿਸ ਸਟੇਸ਼ਨ ਜਾਣਾ ਚਾਹੁੰਦੀ ਹੈ। ਪਰ ਡਾਇਨਾ ਉਹਨਾਂ ਨੂੰ ਪੁਲਿਸ ਸਟੇਸ਼ਨ ਜਾਣ ਨਹੀਂ ਦਿੰਦੀ ਤੇ ਡਾਕੀਏ ਅਤੇ ਕਲੋਈ ਨੂੰ ਬੇਹੋਸ਼ੀ ਦਾ ਇੰਜੈਕਸ਼ਨ ਦੇ ਦਿੰਦੀ ਹੈ। ਜਦੋਂ ਕਲੋਈ ਜਾਗੀ ਤਾਂ ਉਸਨੇ ਆਪਣੇ ਆਪ ਨੂੰ ਘਰ ਦੇ ਤਹਿਖਾਨੇ ਵਿੱਚ ਪਾਇਆ। ਕਲੋਈ ਦੀ ਮਾਂ ਨੇ ਉਸ ਦੀ ਵੀਲਚੇਅਰ ਨੂੰ ਜ਼ੰਜੀਰਾਂ ਦੇ ਨਾਲ ਬੰਨ੍ਹ ਦਿੱਤਾ ਸੀ। ਤਹਿਖਾਨੇ ਵਿੱਚ ਕਲੋਈ ਨੂੰ ਯੂਨੀਵਰਸਿਟੀ ਤੋਂ ਉਸਦੇ ਐਡਮਿਸ਼ਨ ਲਈ ਆਈਆਂ ਕਈ ਚਿੱਠੀਆਂ ਮਿਲੀਆਂ, ਜਿਹੜੀਆਂ ਕਿ ਉਸਦੀ ਮਾਂ ਨੇ ਛਿਪਾ ਦਿੱਤੀਆਂ ਸਨ। ਉਸ ਨੂੰ ਆਪਣੇ ਬਚਪਨ ਦੀਆਂ ਕਈ ਤਸਵੀਰਾਂ ਮਿਲੀਆਂ, ਜਿਨ੍ਹਾਂ ਵਿੱਚ ਉਹ ਬਿਲਕੁਲ ਠੀਕ ਸੀ।
ਉਸਦੇ ਪੈਰ ਬਿਲਕੁਲ ਠੀਕ ਸਨ, ਉਹ ਚੱਲ ਸਕਦੀ ਸੀ। ਪਰ ਇਸ ਨਾਲੋਂ ਵੀ ਜ਼ਿਆਦਾ ਹੈਰਾਨ ਕਰਨ ਵਾਲਾ ਇੱਕ ਕਾਗਜ਼ ਉਸ ਨੂੰ ਮਿਲਿਆ, ਜਿਸ ਤੋਂ ਪਤਾ ਚੱਲ ਰਿਹਾ ਸੀ ਕਿ ਕਲੋਈ ਡਾਇਨਾ ਦੀ ਅਸਲੀ ਬੇਟੀ ਨਹੀਂ ਹੈ। ਉਸ ਦੀ ਆਪਣੀ ਬੇਟੀ ਤਾਂ ਜਨਮ ਲੈਣ ਤੋਂ 2 ਘੰਟੇ ਬਾਅਦ ਹੀ ਮਰ ਗਈ ਸੀ, ਜਿਸ ਕਾਰਨ ਡਾਇਨਾ ਦਿਮਾਗੀ ਤੌਰ ਤੇ ਬਿਮਾਰ ਹੋ ਗਈ ਸੀ ਤੇ ਉਸਨੇ ਹਸਪੀਟਲ ਵਿੱਚੋਂ ਕਿਸੇ ਹੋਰ ਦੀ ਬੱਚੀ ਨੂੰ ਚੁਰਾ ਲਿਆ ਸੀ ਤੇ ਉਸ ਦਾ ਨਾਮ ਕਲੋਈ ਰੱਖ ਕੇ ਉਸ ਨੂੰ ਪਾਲਣ ਲੱਗ ਗਈ ਸੀ। ਜਦੋਂ ਕਲੋਈ ਇਹ ਸਾਰਾ ਸੱਚ ਪੜ੍ਹ ਰਹੀ ਸੀ ਤੇ ਉਸ ਸਮੇਂ ਉਸ ਦੀ ਮਾਂ ਤਹਿਖਾਨੇ ਵਿੱਚ ਆ ਜਾਂਦੀ ਹੈ। ਕਲੋਈ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਉਹ ਸਾਰਾ ਸੱਚ ਜਾਣ ਚੁੱਕੀ ਹੈ। ਉਹ ਜਾਣ ਚੁੱਕੀ ਹੈ ਕਿ ਡਾਇਨਾ ਉਸ ਦੀ ਮਾਂ ਨਹੀਂ ਹੈ ਤੇ ਉਸ ਦੇ ਇਸ ਹਾਲਤ ਦੀ ਜ਼ਿੰਮੇਵਾਰ ਹੀ ਡਾਇਨਾ ਹੀ ਹੈ ਅਤੇ ਉਸਨੇ ਹੀ ਕਲੋਈ ਨੂੰ ਦਵਾਈ ਖਵਾ ਕੇ ਅਪਾਹਿਜ ਬਣਾਇਆ ਸੀ। ਪਰ ਡਾਇਨਾ ਕਹਿੰਦੀ ਹੈ ਕਿ ਉਸਨੇ ਇਹ ਸਭ ਇਸ ਲਈ ਕੀਤਾ ਕਿਉਂਕਿ ਉਹ ਕਲੋਈ ਨੂੰ ਬਹੁਤ ਪਿਆਰ ਕਰਦੀ ਹੈ ਤੇ ਆਪਣੇ ਤੋਂ ਦੂਰ ਨਹੀਂ ਸੀ ਕਰਨਾ ਚਾਹੁੰਦੀ। ਡਾਇਨਾ ਸਭ ਦਵਾਈਆਂ ਸੁੱਟ ਦਿੰਦੀ ਹੈ ਤੇ ਕਲੋਈ ਨੂੰ ਸਭ ਕੁਝ ਭੁੱਲ ਜਾਣ ਲਈ ਕਹਿੰਦੀ ਹੈ। ਕਲੋਈ ਡਰੀ ਹੋਈ ਸੀ ਤੇ ਉਸਨੇ ਆਪਣੀ ਮਾਂ ਦਾ ਵਿਸ਼ਵਾਸ ਨਹੀਂ ਕੀਤਾ। ਇਹ ਦੇਖ ਕੇ ਡਾਇਨਾ ਗੁੱਸੇ ਵਿੱਚ ਆ ਗਈ ਤੇ ਉਸਨੇ ਕਲੋਈ ਨੂੰ ਬੇਹੋਸ਼ ਕਰਨ ਲਈ ਇੱਕ ਇੰਜੈਕਸ਼ਨ ਭਰ ਲਿਆ। ਕਲੋਈ ਡਰ ਗਈ ਤੇ ਉਸਨੇ ਆਪਣੇ ਆਪ ਨੂੰ ਇੱਕ ਅਲਮਾਰੀ ਵਿੱਚ ਬੰਦ ਕਰ ਲਿਆ। ਕਲੋਈ ਨੂੰ ਇੱਕ ਜ਼ਹਿਰ ਦੀ ਬੋਤਲ ਨਜ਼ਰ ਆਈ ਤੇ ਕਲੋਈ ਉਸ ਨੂੰ ਪੀ ਗਈ। ਇਹ ਦੇਖ ਕੇ ਡਾਇਨਾ ਰੋਣ ਲੱਗ ਪਈ ਤੇ ਉਸ ਨੂੰ ਹਸਪੀਟਲ ਵਿੱਚ ਲੈ ਗਈ। ਡਾਕਟਰਾਂ ਨੇ ਬੜੀ ਮੁਸ਼ਕਿਲ ਦੇ ਨਾਲ ਕਲੋਈ ਨੂੰ ਬਚਾ ਲਿਆ, ਪਰ ਹੁਣ ਉਹ ਹਿੱਲ-ਜੁਲ ਤੇ ਬੋਲ ਨਹੀਂ ਸਕਦੀ ਸੀ। ਕਲੋਈ ਨੇ ਆਪਣੀ ਮਾਂ ਨੂੰ ਖਿੜਕੀ ਦੇ ਬਾਹਰ ਦੇਖਿਆ ਅਤੇ ਡਰ ਕੇ ਹੈਲਪ ਦਾ ਬਟਨ ਦਬਾਇਆ ਅਤੇ ਨਰਸ ਨੂੰ ਬੁਲਾਇਆ। ਉਹ ਕੁਝ ਬੋਲ ਨਹੀਂ ਪਾ ਰਹੀ ਸੀ, ਇਸ ਲਈ ਉਸਨੇ ਨਰਸ ਨੂੰ ਇਸ਼ਾਰਾ ਕੀਤਾ। ਨਰਸ ਨੇ ਉਸ ਨੂੰ ਲਿਖਣ ਲਈ ਇੱਕ ਕਾਗਜ਼ ਤੇ ਪੈਨ ਦਿੱਤਾ। ਜਦੋਂ ਕਲੋਈ ਕਾਗਜ਼ ਤੇ ਕੁਝ ਲਿਖਣ ਲੱਗੀ ਤਾਂ ਅਚਾਨਕ ਹੀ ਐਮਰਜੈਂਸੀ ਅਲਾਰਮ ਵੱਜ ਗਿਆ। ਇਹ ਅਲਾਰਮ ਡਾਇਨਾ ਨੇ ਨਰਸ ਦਾ ਧਿਆਨ ਭਟਕਾਉਣ ਲਈ ਵਜਾਇਆ ਸੀ। ਡਾਇਨਾ ਕਮਰੇ ਵਿੱਚ ਆਈ ਤੇ ਕਲੋਈ ਨੂੰ ਵੀਲਚੇਅਰ ਤੇ ਬਿਠਾ ਕੇ ਆਪਣੇ ਨਾਲ ਲੈ ਗਈ। ਜਦੋਂ ਨਰਸ ਕਲੋਈ ਦੇ ਕਮਰੇ ਵਿੱਚ ਆਈ ਤਾਂ ਉੱਥੇ ਕਲੋਈ ਨਹੀਂ ਸੀ, ਬਸ ਇੱਕ ਕਾਗਜ਼ ਦਾ ਟੁਕੜਾ ਸੀ ਜਿਸ ਉੱਤੇ ਲਿਖਿਆ ਸੀ ਮੌਮ। ਨਰਸ ਨੇ ਹਸਪਤਾਲ ਦੀ ਸਿਕਿਉਰਿਟੀ ਨੂੰ ਬੁਲਾਇਆ ਤੇ ਕਲੋਈ ਨੂੰ ਲੱਭਣ ਲਈ ਕਿਹਾ। ਡਾਇਨਾ ਕਲੋਈ ਨੂੰ ਜ਼ਬਰਦਸਤੀ ਹਸਪਤਾਲ ਚੋਂ ਬਾਹਰ ਲੈ ਕੇ ਜਾ ਰਹੀ ਸੀ, ਪਰ ਪੌੜੀਆਂ ਤੇ ਪਹੁੰਚ ਕੇ ਡਾਇਨਾ ਕਲੋਈ ਦੀ ਵੀਲਚੇਅਰ ਨੂੰ ਹਿਲਾ ਨਹੀਂ ਪਾ ਰਹੀ ਸੀ, ਕਿਉਂਕਿ ਕਲੋਈ ਨੇ ਪੈਰਾਂ ਦੇ ਜ਼ੋਰ ਨਾਲ ਵੀਲਚੇਅਰ ਨੂੰ ਰੋਕ ਲਿਆ ਸੀ। ਹੁਣ ਉਹ ਆਪਣੇ ਪੈਰਾਂ ਦਾ ਇਸਤੇਮਾਲ ਕਰ ਪਾ ਰਹੀ ਸੀ। ਇੰਨੀ ਦੇਰ ਵਿੱਚ ਸਿਕਿਉਰਿਟੀ ਗਾਰਡ ਆ ਜਾਂਦੇ ਹਨ ਅਤੇ ਉਹ ਡਾਇਨਾ ਨੂੰ ਹੱਥ ਉੱਪਰ ਕਰਨ ਲਈ ਕਹਿੰਦੇ ਹਨ, ਪਰ ਡਾਇਨਾ ਗੋਲੀ ਚਲਾਉਣ ਦੀ ਧਮਕੀ ਦਿੰਦੀ ਹੈ ਤੇ ਇਹ ਕਹਿੰਦੀ ਹੈ ਕਿ ਉਹ ਬਸ ਆਪਣੀ ਬੇਟੀ ਨੂੰ ਘਰ ਲੈ ਕੇ ਜਾਣਾ ਚਾਹੁੰਦੀ ਹੈ। ਇੰਨੀ ਦੇਰ ਵਿੱਚ ਦੂਸਰਾ ਗਾਰਡ ਡਾਇਨਾ ਉੱਤੇ ਗੋਲੀ ਚਲਾ ਦਿੰਦਾ ਹੈ। ਡਾਇਨਾ ਪੌੜੀਆਂ ਤੋਂ ਥੱਲੇ ਡਿੱਗ ਜਾਂਦੀ ਹੈ ਤੇ ਕਲੋਈ ਨੂੰ ਬਚਾ ਲਿਆ ਜਾਂਦਾ ਹੈ। ਫਿਲਮ ਦੇ ਅਗਲੇ ਸੀਨ ਵਿੱਚ 7 ਸਾਲ ਬਾਅਦ ਇੱਕ ਪਾਗਲਾਂ ਦਾ ਹਸਪਤਾਲ ਦਿਖਾਇਆ ਜਾਂਦਾ ਹੈ। ਕਲੋਈ ਹੁਣ ਵੱਡੀ ਹੋ ਚੁੱਕੀ ਸੀ ਅਤੇ ਸਹਾਰੇ ਦੇ ਨਾਲ ਥੋੜ੍ਹਾ-ਥੋੜ੍ਹਾ ਚੱਲ ਸਕਦੀ ਸੀ, ਪਰ ਪੂਰੀ ਤਰ੍ਹਾਂ ਠੀਕ ਨਹੀਂ ਸੀ ਹੋਈ। ਕਲੋਈ ਡਾਇਨਾ ਨੂੰ ਮਿਲਣ ਆਈ ਸੀ। ਉਹ ਡਾਇਨਾ ਨੂੰ ਦੱਸਦੀ ਹੈ ਕਿ ਉਸ ਦੇ ਅਸਲੀ ਪਰਿਵਾਰ ਦੇ ਨਾਲ ਉਸ ਦੀ ਜ਼ਿੰਦਗੀ ਬਹੁਤ ਹੀ ਸੋਹਣੀ ਬਤੀਤ ਹੋ ਰਹੀ ਹੈ। ਹੁਣ ਉਸ ਦੇ ਬਹੁਤ ਸਾਰੇ ਦੋਸਤ ਵੀ ਬਣ ਗਏ ਹਨ ਤੇ ਉਸਨੇ ਆਪਣੀ ਮਨਪਸੰਦ ਯੂਨੀਵਰਸਿਟੀ ਵਿੱਚੋਂ ਆਪਣੀ ਪੜ੍ਹਾਈ ਪੂਰੀ ਕਰ ਲਈ ਹੈ। ਉਹ ਦੱਸਦੀ ਹੈ ਕਿ ਉਸ ਦੇ ਪੈਰ ਹੁਣ ਕਾਫੀ ਹੱਦ ਤੱਕ ਠੀਕ ਹੋ ਚੁੱਕੇ ਹਨ, ਪਰ ਇਸ ਤੋਂ ਜ਼ਿਆਦਾ ਠੀਕ ਹੋ ਸਕਦੇ ਹਨ ਇਸ ਦੀ ਉਮੀਦ ਘੱਟ ਹੈ। ਜਾਣ ਤੋਂ ਪਹਿਲਾਂ ਕਲੋਈ ਆਪਣੇ ਮੂੰਹ ਵਿੱਚੋਂ ਉਹੀ ਕੁੱਤਿਆਂ ਵਾਲੀ ਦਵਾਈ ਬਾਹਰ ਕੱਢਦੀ ਹੈ, ਜਿਹੜੀ ਦਵਾਈ ਡਾਇਨਾ ਕਲੋਈ ਨੂੰ ਬਿਮਾਰ ਰੱਖਣ ਲਈ ਖਵਾਇਆ ਕਰਦੀ ਸੀ। ਕਲੋਈ ਬੜੇ ਪਿਆਰ ਦੇ ਨਾਲ ਡਾਇਨਾ ਨੂੰ ਕਹਿੰਦੀ ਹੈ ਕਿ ਮਾਂ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਚਲੋ ਹੁਣ ਮੂੰਹ ਖੋਲੋ। ਇਸ ਖਤਰਨਾਕ ਮੋੜ ਤੇ ਇਹ ਕਹਾਣੀ ਖਤਮ ਹੋ ਜਾਂਦੀ ਹੈ।